ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਤੁਸੀਂ?
ਪਿੰਡ ਦੇਹਲਾਂ ਜੀ।
ਜਿੱਥੇ
ਅੱਪਰ ਦੇਹਲਾਂ ਚੋਂ। ਤੇ ਇਹ ਮੁੰਡਾ ਜਿਹੜਾ ਕੁਲਵਿੰਦਰ ਸਿੰਘ, ਸੁਰਿੰਦਰ ਸਿੰਘ ਹੈ ਜਿਹੜਾ, ਭਤੀਜਾ ਹੀ ਹੈ ਸਾਡੇ ਰਿਸ਼ਤੇਦਾਰੀ ਦੇ ਵਿੱਚ। ਤੇ ਬਹੁਤ ਮੰਦਭਾਗੀ ਹੈ ਜਿਹੜੀ ਕੱਲ੍ਹ ਘਟਨਾ ਹੋਈ ਸਾਡੇ ਇੱਥੇ। ਤੇ ਆਪਾਂ ਤੇ ਇਹੋ ਅਪੀਲ ਕਰਾਂਗੇ ਸਰਕਾਰ ਨੂੰ ਵੀ ਇੱਥੇ ਪੁਲ ਜ਼ਰੂਰ ਬਣਾਇਆ ਜਾਏ, ਕਿਉਂਕਿ ਆਵਾਜਾਈ ਬਹੁਤ ਜ਼ਿਆਦਾ ਹੈ ਤੇ ਜਦੋਂ ਵੀ ਕੋਈ ਇਹੋ ਜਿਹਾ ਹੁੰਦਾ ਤੇ ਬਹੁਤ ਇੱਥੇ ਹਾਦਸੇ ਹੁੰਦੇ।
ਜਦੋਂ ਇਹ ਹਾਦਸਾ ਵਾਪਰਿਆ, ਤੁਹਾਨੂੰ ਕਿਵੇਂ ਇਤਲਾਹ ਮਿਲੀ ਹੈ ਜੀ?
ਸਾਨੂੰ ਫੋਨ ਗਏ ਜੀ, ਉੱਥੋਂ ਫੋਨ ਜਾਣ ਤੋਂ ਫਿਰ ਬਾਅਦ ਅਸੀਂ ਆ ਕੇ ਦੇਖਿਆ ਤੇ ਇੱਥੇ ਇਹੋ ਜਿਹੇ ਹਾਲਾਤ ਬਣੇ ਹੋਏ ਸੀ। ਚਲੋ ਅੱਜ ਨਾਲੇ ਸਾਡੇ ਨਾਲ ਸਾਰੇ ਦੂਜੇ ਮੁੰਡੇ ਵੀ ਜਿਹੜੇ ਆ, ਉਹ ਵੀ ਆਪਣੇ ਸਾਡੇ ਪਿੰਡ ਦੇ ਆ। ਸਾਡਾ ਤੇ ਸਾਰਾ ਇੱਕੋ ਪਰਿਵਾਰ ਹੈ, ਆਪਾਂ ਕਿਸੇ ਨੂੰ ਵੱਖ ਨਹੀਂ ਸਮਝਦੇ, ਠੀਕ ਹੈ ਨਾ? ਸੋ ਇਹੋ ਬੇਨਤੀ ਕਰਾਂਗੇ ਭਗਵੰਤ ਮਾਨ ਜੀ ਨੂੰ ਵੀ ਜਲਦ ਤੋਂ ਜਲਦ ਇੱਥੇ ਕੋਈ ਪੁਲ ਦਾ ਜਿਹੜਾ ਜ਼ਰੂਰ ਦੁਆ ਹੋਣਾ ਚਾਹੀਦਾ ਬਣਿਆ।
ਪੰਜਾਬ ਸਰਕਾਰ ਵੱਲੋਂ ਹੀ ਅਨਾਉਂਸ ਕੀਤਾ ਗਿਆ?
ਪੰਜਾਬ ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਵੀ ਜਿੰਨੀਆਂ ਵੀ ਮਤਲਬ ਇਹ ਘਟਨਾ ਹੋਈ ਹੈ, ਪਰ ਬੰਦੇ ਨੂੰ 4-4 ਲੱਖ ਰੁਪਏ ਦਾ ਉਹਨਾਂ ਨੇ ਮੁਆਵਜ਼ਾ ਦੇਣ ਦੀ ਜਿਹੜੀ ਹੈ ਸੂਚੀ ਕਰ ਦਿੱਤੀ।
ਕਿ 4-4 ਲੱਖ ਨਾਲ ਤੁਹਾਡਾ ਇਹ ਜਿਹੜਾ ਪਰਿਵਾਰ ਨੇ, ਇਹ ਹੈਗੇ ਨੇ ਇਸ ਦੇ ਲੈਣ ਦੇ ਹੱਕ ਦੇ ਵਿੱਚ?
ਬਿਲਕੁਲ ਲੈਣ ਦੇ ਹੱਕ ਤੇ ਨੇ ਜੀ, ਗਰੀਬ ਬੰਦੇ ਨੇ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ ਇਹਨਾਂ ਦੀ। ਤੇ ਬਾਕੀ ਗੱਲ ਇਹ ਹੈ, 4 ਦਿਨ ਇਹ ਹੈ ਵੀ ਫਿਰ ਵੀ ਬਹੁਤ ਵੱਡੀ ਰਾਹਤ ਹੈ ਜੀ ਇਹਨਾਂ ਵਾਸਤੇ, ਜਿਹੜਾ ਕਿ ਕੁਛ ਨਾ ਕੁਛ ਜਿਹੜੀ ਮਦਦ ਉਹਨਾਂ ਦੀ ਹੋ ਜਾਣੀ। ਸੋ ਮੈਂ ਇਸ ਗੱਲ ਦਾ ਬਹੁਤ ਬਹੁਤ ਮਤਲਬ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ।
ਜਿਹੜੇ ਦੋ ਲਾਪਤਾ ਨੇ ਉਹ?
ਉਹਨਾਂ ਨੂੰ ਕਹਿ ਰਹੇ ਜੀ ਵੀ ਉਹ ਲੱਗੇ ਹੋਏ ਨੇ ਬੰਦੇ ਟੋਲਣ, ਬਾਕੀ ਸਾਡੇ ਬੰਦੇ ਵੀ ਨੇ, ਕੋਸ਼ਿਸ਼ ਕਰ ਰਹੇ ਜੀ, ਜਦੋਂ ਵੀ ਲੱਭਦੇ ਤਾਂ ਤੁਹਾਨੂੰ ਪਤਾ ਲੱਗੇਗਾ।
ਹਾਂਜੀ ਸਰ, ਜੇਜੋਂ ਵਿੱਚ ਇੱਕ ਬੜਾ ਦਰਦਨਾਕ ਹਾਦਸਾ ਵਾਪਰਿਆ, ਜਿਸ 'ਚ ਨੌ ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ ਦੋ ਨੂੰ ਬਚਾਇਆ ਗਿਆ, ਤੇ ਕਿਵੇਂ ਦੇਖਦੇ ਹੋ ਸਰ?
ਦੇਖੋ, ਤਕਰੀਬਨ 12 ਬੰਦੇ ਸੀ ਟੋਟਲ, ਔਰ ਬੜੀ ਮੰਦਭਾਗੀ ਘਟਨਾ, ਦੁਖਦਾਈ ਜਿਹਨੂੰ ਕਹਿੰਦੇ ਨੇ। ਔਰ ਜਿੱਥੇ ਮੈਂ ਕਹਿ ਸਕਦਾ ਇਹਨਾਂ ਦੇ ਇਲਾਕੇ ਦੇ ਦੁੱਖ ਹੈ, ਪਰਿਵਾਰ ਸਾਰੇ ਖੜੇ ਆ, ਉੱਥੇ ਜਿੱਥੇ ਜਿੱਥੇ ਤੱਕ ਇਹ ਖਬਰ ਪਹੁੰਚੀ, ਉੱਥੇ ਵੀ ਬਹੁਤ। ਔਰ ਤੁਰੰਤ ਜਿਹੜਾ ਸਾਡੀ ਐਡਮਿਨਿਸਟ੍ਰੇਸ਼ਨ ਉੱਥੇ ਪਹੁੰਚੀ ਸਾਰੀ, ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਸਭ ਉੱਥੇ ਸੀ। ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਫੋਨ ਦੇ ਉੱਤੇ ਗੱਲ ਹੋਈ ਔਰ ਉਹਨਾਂ ਨੇ ਜਿੱਥੇ ਤੁਰੰਤ ਰਾਹਤ ਦੇ, ਇਹਨਾਂ ਦੇ ਬਚਾਓ ਦੇ ਆਰਡਰ ਦਿੱਤੇ ਸੀ, ਉੱਥੇ ਇਹ ਵੀ ਕਿਹਾ ਸੀ ਅਸੀਂ ਪਰਿਵਾਰਾਂ ਨਾਲ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਜੀ ਖੜੇ ਆ ਔਰ ਪਰਿਵਾਰਾਂ ਦੀ ਜੋ ਵੀ ਹੁਣ ਦੇਖੋ ਬਾਅਦ ਚੋਂ ਹਰੇਕ ਗੱਲ ਹੁੰਦੀ ਹੈ, ਕੱਲ੍ਹ ਉਹਨਾਂ ਕਿਹਾ ਵੀ ਕੁਐਸਚਨ ਹੁੰਦਾ, ਉਹਨਾਂ ਕਿਹਾ ਸੀ ਤੁਰੰਤ ਜਿਹੜੀ ਆ ਰਾਹਤ ਰਾਸ਼ੀ ਵੀ ਜਿਹੜੀ ਹੈ ਜਾਰੀ ਕੀਤੀ ਜਾਊਗੀ। ਸੋ ਦੁੱਖ ਬੜਾ ਵੱਡਾ ਹੈ, ਬਹੁਤ ਬੜਾ ਹੈ। ਔਰ ਪ੍ਰਤੇਕ ਜਿਹੜਾ ਪ੍ਰਾਣੀ ਨਹੀਂ ਰਿਹਾ ਕਿਸੇ ਪਰਿਵਾਰ ਦਾ, ਹਰੇਕ ਪ੍ਰਾਣੀ ਦਾ 4 ਲੱਖ ਰੁਪਇਆ ਮੁੱਖ ਮੰਤਰੀ ਜੀ ਨੇ ਕਿਹਾ। ਨੌ ਡੈੱਡ ਬੋਡੀਆਂ ਕੱਲ੍ਹ ਲੱਭ ਗਈਆਂ ਸੀ। ਅਸੀਂ ਸ਼ਾਮ ਤੱਕ ਇੱਥੇ ਵੀ ਰਖਾਈਆਂ ਔਰ ਸਿੰਗੜੀ ਵਾਲੇ, ਕਿਉਂਕਿ ਇੱਥੇ ਕੁਝ ਹੋਰ ਵੀ ਆਕਿਊਪਾਈ ਸੀਗੀਆਂ ਪਹਿਲਾਂ, ਚਾਰ ਇੱਥੇ ਰੱਖ ਗਈਆਂ ਸੀ, ਪੰਜ ਜਿਹੜੀਆਂ ਸਿੰਗੜੀ ਵਾਲੇ ਰੱਖ ਗਈਆਂ ਸੀ। ਸੋ ਨੌ ਜਿਹੜੇ ਦੋਵਾਂ ਦੇ ਲਈ ਵੀ ਅਸੀਂ ਸਰਚ ਕਰ ਰਹੇ ਹਾਂ। ਹੁਣ ਵੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਹੈ, ਖੋਜੀ ਕੁੱਤੇ ਵੀ ਮੰਗਾਏ ਆ, 5 ਕਿਲੋਮੀਟਰ ਏਰੀਆ ਸਰਚ ਕਰ ਚੁੱਕੇ ਆ। ਲੇਕਿਨ ਉਹ ਜਿਹੜੀਆਂ ਦੋ ਜਿਹੜੀਆਂ ਹੈਗੇ, ਸਾਡੀ ਕੋਸ਼ਿਸ਼ ਹੈ ਉਹ ਵੀ ਆਇਡੈਂਟੀਫਾਈ ਹੋ ਜਾਣ ਜਿੰਨੀ ਜਲਦੀ, ਉਹ ਵੀ ਲੱਭ ਜਾਣ।
ਸਰ, ਤੁਸੀਂ ਖੁਦ ਉੱਥੇ ਮੌਕੇ ਤੇ ਪਹੁੰਚੇ ਹੋ ਤੇ ਕਿੱਦਾਂ ਲੱਗਦਾ ਕਿ ਜਿਹੜੇ ਖੱਡਾਂ ਨੇ ਉਹਨਾਂ ਤੇ ਕੋਈ ਬ੍ਰਿਜ ਬਣਾਇਆ ਜਾਵੇ ਜਾਂ ਕੋਈ ਹੋਰ ਇਦਾਂ ਦੀ ਫੈਸਿਲਿਟੀ ਦਿੱਤੀ ਜਾਵੇ ਜਿਸ ਤਰ੍ਹਾਂ ਇਹ ਹਾਦਸੇ ਅੱਗੇ ਵਾਸਤੇ ਵਾਪਰਨ ਦੀ ਘਟਨਾ ਜਿਹੜੀ ਹੈ?
ਮੈਂ ਉਸੇ ਜਗ੍ਹਾ ਤੇ ਕੱਲ੍ਹ ਜਦੋਂ ਆਪਾਂ ਗਏ ਆ, ਉੱਥੇ ਸਾਰੇ ਪਿੰਡ ਵਾਲੇ ਮੇਰੇ ਇਸ ਕਰਕੇ ਜਾਣਕਾਰ ਸੀਗੇ ਕਿ ਅਸੀਂ ਉੱਥੇ ਇੱਕ ਪਾਣੀ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਲਗਾ ਕੇ ਆਏ ਸੀ ਉਸੇ ਜਗ੍ਹਾ ਤੇ, ਨਾਲ ਹੀ ਅੱਗੇ ਜਿੱਥੇ ਖੱਡ ਪੈਂਦੀ ਹੈ। ਔਰ ਉੱਥੋਂ ਫਿਰ ਗੱਲ ਜਦੋਂ ਚੱਲੀ ਹੈ, ਮੈਂ ਕਿਹਾ ਉੱਥੇ ਪਹਿਲਾਂ ਕਾਜ਼ਵੇ ਬਣਿਆ, ਲੇਕਿਨ ਜਿੱਦਾਂ ਹੁਣ ਕਿਸੇ ਨੇ, ਸਾਡੀ ਸਰਕਾਰ ਨੂੰ 2-2.5 ਸਾਲ ਹੋਏ ਆ, ਪਹਿਲਾਂ ਸਾਰੇ ਇੱਥੋਂ ਮੈਂਬਰ ਪਾਰਲੀਮੈਂਟ ਵੀ ਰਹੇ ਆ, ਸਾਰੇ ਰਹੇ ਆ, ਇਲਾਕਾ ਮੈਂਬਰ ਪਾਰਲੀਮੈਂਟ ਨੂੰ ਰੱਖਦਾ। ਜੇ ਕਿਸੇ ਨੇ ਕੋਈ ਡਿਮਾਂਡ ਕੀਤੀ ਹੋ, ਲੇਕਿਨ ਸਾਡੀ ਹੁਣ ਕੋਸ਼ਿਸ਼ ਹੋਏਗੀ ਕਿ ਆਲਮੋਸਟ ਇਹ ਏਰੀਆ 'ਚ ਵੀ ਖੱਡਾਂ ਬਹੁਤ ਜ਼ਿਆਦਾ ਆ, ਕਾਜ਼ਵੇ ਹੈਗੇ ਆ, ਲੇਕਿਨ ਜੋ ਸਰਕਾਰ ਨੂੰ ਤਜਵੀਜ਼ ਆਏਗੀ ਇਲਾਕੇ ਦੀ, ਉਹਨੂੰ ਜਲਦ ਪੂਰੀ ਕਰਾਂਗੇ। ਔਰ ਕੱਲ੍ਹ ਉੱਥੇ ਮੌਕੇ ਦੇ ਉੱਤੇ ਅਸੀਂ ਇਹ ਫੈਸਲਾ ਕੀਤਾ ਸੀ ਵੀ ਉੱਥੇ ਬੈਰੀਕੇਡ ਲਗਾਏ ਜਾਣ, ਕਿਉਂਕਿ ਹੁਣ ਵੀ ਕਿਤੇ ਭਾਰੀ ਬਰਸਾਤ ਹੁੰਦੀ, ਕੋਈ ਲੰਘਣ ਦੀ ਕੋਸ਼ਿਸ਼ ਨਾ ਕਰੇ। ਸੋ ਉਹਦਾ ਤਾਂ ਮੇਨ ਉਪਰਾਲਾ, ਉਹਦਾ ਹੋਰ ਵੀ ਜੋ ਇਲਾਕੇ ਦੇ ਲੋਕਾਂ ਵੱਲੋਂ ਕੋਈ ਤਜਵੀਜ਼ ਆਏਗੀ, ਉਹਨੂੰ ਪੂਰੀ ਕਰਾਂਗੇ।
ਨਹੀਂ ਸਰ, ਇੱਕ ਇਲਾਕੇ ਦੇ ਲੋਕਾਂ ਦਾ ਮੰਗ ਹੈ ਕਿ ਉੱਥੇ ਪੁਲ ਬਣਾਇਆ ਜਾਏ।
ਹਾਂ, ਨਹੀਂ, ਪਰ ਗੱਲ ਨਹੀਂ ਸਮਝੇ। ਹੁਣ ਬੜੇ ਲੰਬੇ ਅਰਸੇ ਤੋਂ ਮੰਗ ਹੋਣੀ, ਕਦੀ ਇਸ ਸਰਕਾਰ ਦੇ ਵਿੱਚ, ਮੈਂ ਤੁਹਾਨੂੰ ਉੱਥੇ ਦੱਸਿਆ, ਮੈਂ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਬੋਲਿਆ, ਮੈਂ ਕਿਹਾ ਆਪਾਂ ਇੱਥੇ ਸੀਗੇ ਉਦੋਂ ਤਾਂ ਕਿਸੇ ਨੇ ਉਹ ਇਹ ਗੱਲ ਨਹੀਂ ਕੀਤੀ, ਨਾ ਹੀ ਸਰਕਾਰ ਨੂੰ ਕੋਈ ਇੱਦਾਂ ਦੀ ਤਜਵੀਜ਼ ਕਿਤੋਂ ਗਈ ਹੈ। ਲੇਕਿਨ ਹੁਣ ਇਹ ਜਿਹੜੀ ਤਜਵੀਜ਼ ਬਣਾ ਕੇ ਅਸੀਂ ਭੇਜਾਂਗੇ ਸਰਕਾਰ।
ਕੋਸ਼ਿਸ਼ ਹੋਗੀ?
ਹਾਂ, ਕੋਸ਼ਿਸ਼ ਤਾਂ ਬਿਲਕੁਲ ਕਰਾਂਗੇ। ਸਰਕਾਰ ਤੇ ਕਿਉਂ ਨਹੀਂ ਆਪਾਂ ਕਰਨਾ, ਕੋਸ਼ਿਸ਼ ਕਰਾਂਗੇ। ਵੈਸੇ ਉਸ ਇਲਾਕੇ ਛੋਟੀਆਂ ਮੋਟੀਆਂ ਚੋਈਆਂ ਬਹੁਤ ਹੈਗੀਆਂ ਤੇ ਉਹਦਾ ਜਿਹੜਾ ਵੀ ਪ੍ਰਬੰਧ ਹੈਗਾ ਉਹਨੂੰ ਦੇਖਦੇ ਆਪਾਂ ਜੋ ਉੱਥੇ ਬੈਸਟ ਕਰ ਸਕਦੇ ਹਾਂ ਪੁਲ ਦੇ ਰੂਪ 'ਚ ਜੋ ਵੀ ਹੈ। ਫਿਲਹਾਲ ਕਿਉਂਕਿ ਇੱਕਦਮ ਤਾਂ ਕੋਈ ਚੀਜ਼ ਹੋਣੀ ਨਹੀਂ ਉੱਥੇ। ਕੱਲ੍ਹ ਨੂੰ ਅੱਜ ਫੇਰ ਬਰਸਾਤ ਦਾ ਮੌਸਮ ਦਾ ਪਤਾ ਲੱਗਦਾ ਪਿਆ, ਹੁਣ ਬੱਦਲ ਉੱਥੇ ਜਿਹੜਾ ਹੈ ਪੁਲਿਸ ਨੂੰ ਕਿਹਾ ਬੈਰੀਕੇਡਿੰਗ ਤੁਰੰਤ ਕੀਤੀ ਜਾਵੇ ਔਰ ਉੱਥੇ ਇਹ ਚੇਤਾਵਨੀ ਦੇ, ਵਾਰਨਿੰਗ ਦੇ ਬੋਰਡ ਵੀ ਲਾਓ ਕਿ ਕੋਈ ਜਿਹੜਾ ਇੱਥੇ ਜਦੋਂ ਪਾਣੀ ਹੈ ਤੇ ਲੰਘਣ ਦੀ ਕੋਸ਼ਿਸ਼ ਨਾ ਕਰੇ, ਉੱਥੇ ਲਾ ਦਿਓ ਵੀ ਇੱਥੇ ਅੱਗੇ ਵੀ ਆਲਰੇਡੀ ਹਾਦਸੇ ਹੋ ਚੁੱਕੇ ਆ। ਲੋਕਾਂ ਨੂੰ ਇਸ ਚੀਜ਼ ਤੋਂ ਅਵੇਅਰ ਕਰਨਾ ਤੁਹਾਡੇ ਰਾਹੀਂ, ਮੀਡੀਆ ਰਾਹੀਂ ਔਰ ਇਲਾਕੇ ਦੇ ਲੋਕਾਂ ਨੂੰ ਵੀ ਉਹ ਕਿਹਾ, ਕਿਉਂਕਿ ਕੱਲ੍ਹ ਦੇ ਜਿਹੜਾ ਵਾਕਿਆ ਜਿੰਨਾ ਚਿਰ ਦੱਸਦੇ ਆ ਵੀ ਇਲਾਕੇ ਦੇ ਲੋਕਾਂ ਨੇ ਬੜੀ ਕੋਸ਼ਿਸ਼ ਕੀਤੀ ਰੋਕਣ ਦੀ।